ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈਆਂ। ਤੇ ਆਪ ਜੀ ਨੂੰ ਪਤਾ ਹੀ ਹੈ ਸਾਧ ਸੰਗਤ ਜੀ, ਅੱਜ ਗੁਰਪੁਰਬ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਗੁਰਪੁਰਬ ਮਨਾ ਰਹੇ ਹਾਂ ਤੇ ਸਮੂਹ ਸੰਗਤਾਂ ਵੱਲੋਂ ਅੱਜ ਨਿਸ਼ਾਨ ਸਾਹਿਬ ਚੋਲੇ ਦੀ ਸੇਵਾ ਕੀਤੀ ਜਾ ਰਹੀ ਹੈ। ਆਪ ਲੋਗ ਦੇਖ ਸਕਦੇ ਹੋ ਸਾਧ ਸੰਗਤ ਜੀ। ਵਾਹਿਗੁਰੂ ਜੀ ਬੜੀ ਚੜ੍ਹਦੀ ਕਲਾ ਨਾਲ ਆਪਣੇ ਮੁੰਬਈ ਗੁਰਦੁਆਰੇ ਵਿਖੇ ਆ ਸੇਵਾਵਾਂ ਹੋ ਰਹੀਆਂ ਹਨ। ਸੋ ਸਮੂਹ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ।
ਰੁਕ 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 ਗਿਆ ਰੁਕ ਗਿਆ, ਮਾੜਾ ਖੋਲ ਲਾਂਗੇ।
ਔਰ ਆਪ ਜੀ ਸਾਧ ਸੰਗਤ ਜੀ ਦਰਸ਼ਨ ਕਰੋ ਜਿਹੜੇ ਆਪਣੇ ਨਿਸ਼ਾਨ ਸਾਹਿਬ ਚੋਲੇ ਦੀ ਸੇਵਾ ਕਰ ਰਹੇ ਹਨ।
ਥੱਲੇ ਹੁਣ ਨਾ ਆਇਲ ਸਾਫ਼ ਕਰਕੇ ਸਾਰਾ ਪੈਰ ਰੱਖਣਾ, ਪਤਲਾ ਬੰਦਾ ਜਾਵੇ। ਠੀਕ ਹੈ, ਆਪਾਂ ਥੱਲੇ ਆਪ ਕੱਢ ਲੈਣੀ ਹੈ ਥੱਲੇ ਥੱਲੇ ਨਾ ਥੱਲੇ ਨਹੀਂ ਬੋਲਦਾ ਨਹੀਂ, ਥੱਲੇ
ਕੋਈ ਤਾਂ ਨਾ ਫਾਇਦੇ ਫਾਇਦਾ ਨਹੀਂ ਦੋਦਾ ਤਾਂ ਨਹੀਂ ਹੈਗਾ।
ਸਾਧ ਸੰਗਤ ਜੀ, ਆਪ ਜੀ ਨੂੰ ਬੇਨਤੀ ਹੈ, ਸਾਡੇ ਗੁਰਦੁਆਰੇ ਨੌ ਤਰੀਕ ਨੂੰ ਸ੍ਰੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਉਤਸਵ ਮਨਾਇਆ ਜਾਏਗਾ ਬੜੀ ਧੂਮਧਾਮ ਨਾਲ।
ਸਾਈਡ ਹੈ ਕੋਈ ਹਲਕਾ ਬੰਦਾ ਜਾਵੇ ਆ, ਸਾਫ਼ ਕਰਕੇ ਨਾ ਤਿਲਕਣ ਨਾ ਹੋਵੇ, ਸਾਫ਼ ਕਰਕੇ। ਇਹ ਮੋਟਾ ਬੰਦਾ, ਪਤਲਾ ਬੰਦਾ ਹੀ ਜਾਊ। ਆ ਨਿਸ਼ਾਨ ਸਾਹਿਬ ਸਾਫ਼ ਹੋਇਆ ਅੱਧੇ।
ਸੋ ਸਮੂਹ ਸੰਗਤਾਂ ਨੂੰ ਬੇਨਤੀ ਹੈ, ਸੱਤ ਤਰੀਕ ਦਿਨ ਸ਼ੁੱਕਰਵਾਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਣਗੀ ਔਰ ਨੌ ਤਰੀਕ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਬਾਰਾਂ ਤੋਂ ਇੱਕ ਦੀਵਾਨ ਸਜਾਏ ਜਾਣਗੇ। ਸਮੂਹ ਸੰਗਤਾਂ ਨੇ ਹਾਜ਼ਰੀਆਂ ਭਰਨ ਦੀ ਕਿਰਪਾਲਤਾ ਕਰਨੀ। ਉਪਰੰਤ ਗੁਰੂ ਕਾ ਲੰਗਰ ਵੀ ਅਟੂਟ ਵਰਤੇਗਾ, ਕਿਉਂਕਿ ਆਪ ਦੇਖ ਸਕਦੇ ਹੋ ਨਿਸ਼ਾਨ ਸਾਹਿਬ ਦੀ ਸੇਵਾ ਹੋ ਰਹੀ ਹੈ। ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੇ ਦਿਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਜਨਮ ਆਪਣਾ ਨਨਕਾਣਾ ਸਾਹਿਬ ਵਿਖੇ ਬੜੀ ਧੂਮਧਾਮ ਨਾਲ ਗੁਰਪੁਰਬ ਮਨਾਇਆ ਜਾ ਰਿਹਾ ਹੈ। ਸਾਧ ਸੰਗਤ ਜੀ, ਆਪ ਜੀ ਦੇਖ ਰਹੇ ਹੋ, ਆਪ ਜੀ ਦਰਸ਼ਨ ਕਰ ਰਹੇ ਹੋ ਨਨਕਾਣਾ ਸਾਹਿਬ ਦੇ ਵੀ, ਕਿਉਂਕਿ ਉੱਥੇ ਵੀ ਆਪਣੇ ਬੜੇ ਰਾ ਉੱਚੀ ਕੋਟ ਦੇ ਰਾਗੀ ਪਹੁੰਚ ਚੁੱਕੇ ਨੇ।
ਮੈਂ ਸੀਧੀ ਹੱਡੀ ਗੱਲ ਕੱਟਣਾ ਕਿਆ ਕਰਨਾ ਹੈ? ਖੋਲ ਦੇ, ਖੋਲ ਦੇ ਠੀਕ ਆ।
ਸਾਧ ਸੰਗਤ ਜੀ, ਆਪ ਜੀ ਨੂੰ ਬੇਨਤੀ ਹੈ, ਉੱਥੇ ਵੀ ਲਾਈਵ ਚੱਲ ਰਿਹਾ ਹੈ ਯੂਟਿਊਬ ਤੋਂ, ਤੁਸੀਂ ਵੀ ਦਰਸ਼ਨ ਕਰੋ ਔਰ ਦਰਸ਼ਨ ਕਰਨ ਦੀ ਕਿਰਪਾਲਤਾ ਕਰਨੀ।
ਬਾ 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 ਬਸ ਹੌਲੀ ਹੌਲੀ ਖੋਲੀ ਹੈ। ਆ ਲੱਕੜ ਵੀ ਫੜਾ ਦੇ।
ਸਾਧ ਸੰਗਤ ਜੀ,
ਆ ਕੋਈ ਲਾ ਠੀਕ ਆ।
ਅੱਜ ਸਾਡੇ ਮੁੰਬਈ ਦੇ ਵਿੱਚ ਬੜੀ ਧੂਮਧਾਮ ਨਾਲ ਵੱਡੇ ਪੱਧਰ ਤੋਂ ਗੁਰਪੁਰਬ ਮਨਾਏ ਜਾ ਰਹੇ ਹਨ। ਸਾਧ ਸੰਗਤ ਜੀ, ਸਾਰੇ ਗੁ- ਗੁਰਦੁਆਰੇ ਵਿਖੇ, ਕਿਉਂਕਿ ਆਪਣੇ ਇੱਥੇ ਸੰਗਤ ਬੜੀ ਘੱਟ ਨੇ, ਹਰ ਗੁਰਦੁਆਰੇ ਜਾਣਾ ਪੈਂਦਾ ਹੈ। ਹਰ ਗੁਰਦੁਆਰੇ ਇੱਕੋ ਦਿਨ ਹੀ ਮਨਾਉਂਦੇ ਆ, ਵੱਖ ਵੱਖ ਦਿਨ ਵੱਖ ਵੱਖ ਤਾਰੀਖ ਰੱਖੇ ਤਾਂ ਮਨਾਉਂਦੇ ਆ ਸਾਧ ਸੰਗਤ ਜੀ।
ਮੈਂ ਸਾਹ ਲਾਉਣਾ ਕਹਾਣੀ ਔਰ ਦੂਸਰਾ ਲੱਗਣਾ ਨਹੀਂ
ਤੇ ਨੌ ਤਰੀਕ ਸਾਡੇ ਗੁਰਦੁਆਰੇ ਵਿੱਚ, ਇੱਥੇ ਗੁਰਦੁਆਰੇ ਵਿੱਚ ਮਨਾਇਆ
ਜੇ ਉਹ ਪਾਇਆ ਤਾਂ ਇੱਥੇ ਨਹੀਂ ਪੈਸੇ ਤੇ ਆਹ ਆ ਜਿਹੜੀ ਅੰਦਰ
ਦੇ ਪਾਣੀ ਦੇ।
ਜਾਏਗਾ। ਤੇ ਅੱਜ ਗੁਰੂ ਨਾਨਕ ਨਗਰ ਵਿਖੇ ਬੜੀ ਧੂਮਧਾਮ ਨਾਲ ਉੱਥੇ ਮਨਾਇਆ ਜਾ ਰਿਹਾ ਹੈ।
ਤੋਂ ਚੜਦਾ ਹੁੰਦਾ
ਸਾਮੀ ਕਲੀਨਾ ਗੁਰਦੁਆਰੇ ਵਿਖੇ ਮਨਾਇਆ ਜਾ ਰਿਹਾ ਹੈ। ਸਾਧ ਸੰਗਤ ਜੀ, ਆਪ ਜੀ ਨੂੰ ਕਿਰਪਾ ਬੇਨਤੀ ਹੈ, ਉੱਥੇ ਵੀ ਹਾਜ਼ਰੀਆਂ ਭਰਨ ਦੀ ਕਿਰਪਾਲਤਾ ਕਰਨੀ।
ਹੁਣੀ ਬਾਅਦ ਵਿੱਚ ਬਾਅਦ ਮੈਂ ਅਗਲਾ ਹੱਥ ਹੋ ਜਾਣਾ।
ਬਹੁਤ ਸੋਹਣਾ ਉਪਰਾਲਾ ਕੀਤਾ ਹੋਇਆ ਹੈ।
ਤੂੰ ਗੱਡੀ ਮਾਰਿਆ
ਆਪ ਦੇ ਚਰਨਾਂ 'ਚ ਬੇਨਤੀ ਹੈ, ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ, ਕਿਉਂਕਿ ਹਮਾਰੇ ਇੱਥੇ ਜੋ ਗੁਰੂ ਘਰ ਵਿੱਚ ਜਿਹੜੇ ਸਟੂਡੈਂਟ ਹੈ ਉਹ ਆਉਂਦੇ ਨੇ, ਬੱਚੇ ਆਉਂਦੇ ਨੇ।
ਥੋੜਾ ਜਿਹਾ ਪਾਇਆ ਢੱਕਣ ਪਾ ਲਾ, ਢੱਕਣ ਜ਼ਿਆਦਾ ਕੱਢਿਆ ਥੱਲੇ ਕੱਢਿਆ, ਥੱਲੇ ਸਾਫ ਕਰਕੇ ਲਾਵਾਂਗੇ ਯਾਰ।
ਸਾਧ ਸੰਗਤ ਜੀ, ਜਿਹੜੇ ਆਪਣੇ ਹੋਸਟਲ ਤੇ ਮੁੰਬਈ ਵਿਖੇ ਰਹਿ ਰਹੇ ਨੇ, ਸਾਰੇ ਆਪਣੇ ਜਿਹੜੇ ਹਿੰਦੂ ਵੀਰ ਸਾਰੇ ਹੀ। ਅਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗਤ ਉਪਜਿਆ ਕੌਣ ਭਲੇ ਕੋ ਮੰਦੇ।
ਇਹਦੇ ਆਈ ਲਾ ਦੇ ਰੂਣੀ ਮਾ ਹੈਗਾ ਮਾਲ। ਆ ਰੂਈ ਘੁਮਾ ਦੇ ਅੰਦਰ ਨੂੰ ਬਸ।
ਤੇ ਗੁਰਪੁਰਬ ਉੱਚੀ ਤੌਰ ਤੇ ਮਨਾਇਆ ਜਾਂਦਾ ਹੈ।
ਹਾਂ।
ਸਾਧ ਸੰਗਤ ਜੀ, ਆਪ ਜੀ ਦੇਖ ਸਕ ਮੈਂ ਜ਼ਰੂਰ ਤੁਹਾਨੂੰ ਵੀਡੀਓ ਪਾ ਕੇ ਜ਼ਰੂਰ ਦਿਖਾਵਾਂਗਾ।
ਬਸ ਬਸ ਬਸ।
ਸਾਧ ਸੰਗਤ ਜੀ, ਆਪ ਜੀ ਨੂੰ ਬੇਨਤੀ ਹੈ, ਨੌ ਤਰੀਕ ਦਿਨ ਐਤਵਾਰ ਨੂੰ ਗੁਰਦੁਆਰਾ ਗੁਰੂ ਨਾਨਕ ਪੰਜਾਬੀ ਦਰਬਾਰ ਵਿਖੇ ਬੜੀ ਸ਼ਰਧਾ ਭਾਵਨਾ ਨਾਲ ਗੁਰਪੁਰਬ ਮਨਾਇਆ ਜਾ ਰਿਹਾ ਹੈ।
ਉਹ ਹੈਂਡਲ ਉਹਦੇ ਵੀ ਲੱਗਿਆ ਜਿਹੜੀ ਇੱਕ ਅੰਦਰ ਜਿਹੜੀ ਰੋਕਦੀ ਆ ਨਾ ਪਿੰਨ।
ਸੋ ਸਮੂਹ ਸੰਗਤਾਂ ਨੂੰ ਬੇਨਤੀ ਹੈ, ਉੱਥੇ ਵੀ ਆਪਣੇ ਗੁਰਦੁਆਰਾ ਸਾਹਿਬ ਪਹੁੰਚ ਕੇ
ਪਿੰਨ ਪਤਾ ਨਹੀਂ ਕਿੱਥਾ ਹੈ।
ਅੰਦਰ ਆ ਉਹਦਾ ਗਰਾਰੀ ਦੇ ਥੱਲੇ।
ਹਾਜ਼ਰੀਆਂ ਭਰਨ ਦੀ ਕਿਰਪਾਲਤਾ ਕਰਨੀ। ਅੱਜ ਜਿਹੜੀ ਨਿਸ਼ਾਨ ਸਾਹਿਬ ਚੋਲੇ ਦੀ ਸੇਵਾ ਕੀਤੀ ਜਾ ਰਹੀ ਹੈ।
ਪਿੱਛੇ ਲੱਗੀ ਪਿੱਛੇ।
ਸਾਧ ਸੰਗਤ ਜੀ, ਆਪ ਜੀ ਨੂੰ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਕਰੋ।
ਥੱਲੇ ਥੱਲੇ ਇਹਦੇ ਸਭ ਤੋਂ ਥੱਲੇ। ਮੈਨੂੰ ਆਪੇ ਹੈਗਾ ਇਹਦਾ। ਓਏ ਨਹੀਂ ਆਣੇ।
ਸਾਧ ਸੰਗਤ ਜੀ, ਆਪ ਜੀ ਨੂੰ ਹੋਰ ਵੀਡੀਓ ਦੇ ਨਾਲ ਦਰਸ਼ਨ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ।